ਅੱਜ 6 ਜੁਲਾਈ, ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। 6 ਜੁਲਾਈ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਜਿਵੇਂ ਪਹਿਲੋਂ ਹੀ ਦੱਸਿਆ ਹੋਇਆ ਸੀਗਾ ਕਿ 6 ਤਰੀਕ ਤੋਂ ਲੈ ਕੇ 11 ਤਰੀਕ ਤੱਕ ਪੰਜਾਬ ਦੇ ਵਿੱਚ ਭਾਰੀ ਤੋਂ ਭਾਰੀ ਮੀਂਹਾਂ ਦੀ ਸੰਭਾਵਨਾ ਰਹੇਗੀ। ਉਸੇ ਤਰ੍ਹਾਂ ਹੀ ਕੰਮ ਸ਼ੁਰੂ ਹੋ ਚੁੱਕਾ ਹੈ। ਕੱਲ੍ਹ ਜਿਹੜਾ ਲੰਘਿਆ ਦਿਨ ਹੈ 5 ਜੁਲਾਈ ਦਾ, ਉਹਦੇ ਵਿੱਚ ਮਾਲਵੇ ਦੇ ਕੁਝ ਕੁ ਖੇਤਰਾਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਦੇਖੀਆਂ ਗਈਆਂ। ਅੱਜ ਅੱਧੀ ਰਾਤ ਤੋਂ ਬਾਅਦ ਪੰਜਾਬ ਦੇ ਵਿੱਚ ਬੱਦਲਵਾਈ ਬਣਨੀ ਸ਼ੁਰੂ ਹੋ ਚੁੱਕੀ ਸੀਗੀ, ਜਿਸ ਸਦਕਾ ਮੀਂਹ ਦੀਆਂ ਕਾਰਵਾਈਆਂ ਕਈ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਰਹੀਆਂ ਨੇ। ਖਾਸ ਕਰਕੇ ਜੇਕਰ ਜ਼ਿਲ੍ਹੇਵਾਰ ਗੱਲ ਕਰੀਏ ਤਾਂ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਅੱਜ ਸਵੇਰ ਵੇਲੇ ਤੋਂ ਹੀ ਮੀਂਹ ਦੀਆਂ ਤਕੜੀਆਂ ਝੱਟਾਂ ਲੱਗ ਰਹੀਆਂ ਨੇ। ਖਾਸ ਕਰਕੇ ਉਹਦੇ ਨਾਲ ਲੱਗਦੇ ਇਲਾਕੇ, ਚਾਹੇ ਦਸੂਹਾ, ਮੁਕੇਰੀਆਂ, ਟਾਂਡਾ ਜਾਂ ਗੁਰਦਾਸਪੁਰ ਦੇ ਇਲਾਕੇ, ਜਲੰਧਰ ਦੇ ਜ਼ਿਲ੍ਹੇ ਦੇ ਇਲਾਕੇ, ਇਹਨਾਂ ਵਿੱਚ ਸਵੇਰ ਵੇਲੇ ਤੋਂ ਹੀ ਤਕੜਾ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਰਹੀਆਂ ਨੇ। ਹੌਲੀ ਹੌਲੀ ਇਹ ਮੀਂਹ ਦੀਆਂ ਕਾਰਵਾਈਆਂ ਅੱਗੇ ਵੀ ਵਧਣਗੀਆਂ, ਜਿਸ ਸਦਕਾ ਇਹਦੇ ਵਿੱਚ ਗੁਰਦਾਸਪੁਰ ਦੇ ਬਹੁਤ ਸਾਰੇ ਇਲਾਕੇ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਲੁਧਿਆਣਾ, ਨਵਾਂ ਸ਼ਹਿਰ, ਫਗਵਾੜਾ ਜਾਂ ਇਹਨਾਂ ਦੇ ਨਾਲ ਲੱਗਦੇ ਇਲਾਕੇ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ, ਇਹਨਾਂ ਖੇਤਰਾਂ ਦੇ ਵਿੱਚ ਅਗਲੇ ਕੁਝ ਘੰਟਿਆਂ ਦੌਰਾਨ ਵਧੀਆ ਭਾਰੀ ਤੋਂ ਭਾਰੀ ਮੀਂਹ ਪੈਣ ਦੀਆਂ ਸੰਭਾਵਨਾ ਹੋਣਗੀਆਂ। ਉਸੇ ਤਰ੍ਹਾਂ ਹੀ ਮਾਲਵੇ ਦੇ ਇਲਾਕੇ, ਚਾਹੇ ਉਹ ਫਿਰੋਜ਼ਪੁਰ ਦੇ ਹੋਣ, ਫਰੀਦਕੋਟ ਦੇ ਹੋਣ, ਮਾਨਸੇ ਦੇ, ਮੋਗੇ ਦੇ, ਜਗਰਾਵਾਂ ਦੇ, ਲੁਧਿਆਣੇ ਦੇ ਇਲਾਕੇ, ਇਹਨਾਂ ਵਿੱਚ ਵੀ ਸਵੇਰ ਵੇਲੇ ਕਹਿ ਲਈਏ ਜਾਂ ਅਗਲੇ ਕੁਝ ਕੁ ਘੰਟਿਆਂ ਦੌਰਾਨ ਮੀਂਹ ਪੁੱਜਦਾ ਹੋਣ ਦੀਆਂ ਪੂਰੀਆਂ ਸੰਭਾਵਨਾ ਨੇ। ਤਕਰੀਬਨ ਅੱਜ 10-11 ਵਜੇ ਤੋਂ ਪਹਿਲੋਂ ਪਹਿਲੋਂ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਵਧੀਆ ਮੀਂਹ ਦੀਆਂ ਕਾਰਵਾਈਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨਾ ਤੇ ਕਿਤੇ ਕਿਤੇ ਭਾਰੀ ਮੀਂਹ। ਇਹ ਮੀਂਹ ਦੀਆਂ ਕਾਰਵਾਈਆਂ ਅੱਜ ਸਾਰਾ ਦਿਨ ਰੁਕ ਰੁਕ ਕੇ ਵੱਖ-ਵੱਖ ਖੇਤਰਾਂ ਦੇ ਵਿੱਚ ਚੱਲਦੀਆਂ ਹੋਈਆਂ ਵੀ ਦਿਖਾਈ ਦੇਣਗੀਆਂ। ਕੁੱਲ ਮਿਲਾ ਕੇ ਕਹਾਣੀ ਇੰਨੀ ਕੁ ਬਣਦੀ ਹੈ ਕਿ ਅੱਜ ਤੋਂ ਮੀਂਹ ਸ਼ੁਰੂ ਹੋ ਚੁੱਕਾ ਹੈ, ਜਿਹੜਾ 11 ਤਰੀਕ ਤੱਕ ਸਾਰੇ ਪੰਜਾਬ ਨੂੰ ਪ੍ਰਭਾਵਿਤ ਕਰੇਗਾ ਤੇ ਕਈ ਖੇਤਰਾਂ ਦੇ ਵਿੱਚ ਭਾਰੀ ਮੀਂਹ, ਖਾਡਾਂ ਨਾਲੇ ਚੋਅ ਚੱਲਦੇ ਹੋਏ ਦਿਖਾਈ ਦੇਣਗੇ। ਜਿਵੇਂ ਪਹਿਲੋਂ ਹੀ ਦੱਸਿਆ ਹੋਇਆ ਹੈ ਕਿ ਹਿਮਾਚਲ, ਉੱਤਰਾਖੰਡ ਦੇ ਵਿੱਚ ਜਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ। ਉਹਨਾਂ ਖੇਤਰਾਂ ਦੇ ਵਿੱਚ ਅਗਲੇ 3 ਤੋਂ 4 ਦਿਨ ਬੱਦਲ ਫਟਣ ਵਰਗੀਆਂ ਘਟਨਾਵਾਂ ਪਹਾੜੀ ਖੇਤਰਾਂ ਦੇ ਵਿੱਚ ਆਮ ਦੇਖਣ ਨੂੰ ਮਿਲਣਗੀਆਂ, ਚਾਹੇ ਉਹ ਹਿਮਾਚਲ ਦੇ ਇਲਾਕੇ ਹੋਣਗੇ, ਚਾਹੇ ਉੱਤਰਾਖੰਡ ਦੇ, ਚਾਹੇ ਜੰਮੂ ਖੇਤਰ ਦੇ। ਵੱਡੇ ਪੱਧਰ 'ਤੇ ਕਈ ਵਾਰ ਬੱਦਲ ਫਟਣ ਦੀਆਂ ਘਟਨਾਵਾਂ ਇਹਨਾਂ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਸੋ ਇਹਨਾਂ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਜਾਣ ਤੋਂ ਪਰਹੇਜ਼ ਕਰਨਾ ਚਾਹੀਦਾ ਹੈ ਅਤੇ ਖੱਡਾਂ ਨਾਲੇ ਚੋਆਂ ਤੋਂ ਦੂਰ ਰਹਿਣਾ ਚਾਹੀਦਾ, ਕਿਉਂਕਿ ਉਹਨਾਂ ਵਿੱਚ ਪਾਣੀ ਵੱਡੇ ਪੱਧਰ 'ਤੇ ਚੱਲਦਾ ਹੋਇਆ ਦਿਖਾਈ ਦੇਵੇਗਾ। ਉਸੇ ਤਰ੍ਹਾਂ ਹੀ ਹਰਿਆਣਾ ਹੋ ਗਿਆ, ਰਾਜਸਥਾਨ ਦੇ ਪੰਜਾਬ ਨਾਲ ਲੱਗਦੇ ਇਲਾਕੇ ਹੋ ਗਏ, ਚਾਹੇ ਯੂਪੀ ਹੋ ਗਿਆ, ਦਿੱਲੀ ਹੋ ਗਿਆ, ਹਰਿਆਣਾ ਹੋ ਗਿਆ, ਇਹਨਾਂ ਵਿੱਚ ਵੀ ਬਹੁਤੇ ਖੇਤਰਾਂ ਦੇ ਵਿੱਚ ਆਮ ਨਾਲੋਂ ਵੱਧ ਮੀਂਹ ਪੈਂਦੇ ਹੋਏ ਦਿਖਾਈ ਦੇਣਗੇ। ਪੰਜਾਬ ਦੇ ਵਿੱਚ ਅਗਲੇ 3 ਤੋਂ 4 ਦਿਨ ਲਗਾਤਾਰ ਸਾਰੇ ਹੀ ਖੇਤਰਾਂ ਦੇ ਵਿੱਚ ਵਧੀਆ ਤੇ ਕਿਤੇ ਨਾ ਕਿਤੇ ਭਾਰੀ ਮੀਂਹ ਪੈਂਦੇ ਹੋਏ ਵੀ ਦਿਖਾਈ ਦੇਣਗੇ। ਪੰਜਾਬ ਦੇ ਖੱਡ ਨਾਲੇ ਚੋਅ ਜਿਹੜੇ ਪਾਣੀ ਦਾ ਵਹਾਅ ਲੈ ਕੇ ਚੱਲਦੇ ਨੇ ਜਾਂ ਪਹਾੜਾਂ ਨਾਲ ਲੱਗਦੇ ਨੇ, ਉਹਨਾਂ ਤੋਂ ਦੂਰ ਰਹਿਣਾ ਚਾਹੀਦਾ, ਕਿਉਂਕਿ ਕਈ ਥਾਵਾਂ 'ਤੇ ਭਾਰੀ ਤੋਂ ਭਾਰੀ ਮੀਂਹ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਅੱਜ ਸਵੇਰ ਤੜਕਸਾਰ ਵੇਲੇ ਤੋਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਬਹੁਤੇ ਖੇਤਰਾਂ ਦੇ ਵਿੱਚ 2 ਤੋਂ 3 ਘੰਟੇ ਲਗਾਤਾਰ ਤਕੜੀਆਂ ਝੱਟਾਂ ਲੱਗ ਚੁੱਕੀਆਂ ਨੇ ਤੇ ਆਉਣ ਵਾਲੇ ਕੁਝ ਘੰਟਿਆਂ ਦੇ ਦੌਰਾਨ ਇਹ ਸਾਰੇ ਹੀ ਪੰਜਾਬ ਦੇ ਖੇਤਰਾਂ ਨੂੰ ਪ੍ਰਭਾਵਿਤ ਕਰਦਾ ਹੋਇਆ ਇਹ ਸਿਸਟਮ ਦਿਖਾਈ ਦੇਵੇਗਾ। 6 ਤਰੀਕ ਤੋਂ ਲੈ ਕੇ 11 ਤਰੀਕ ਦੇ ਵਿਚਕਾਰ ਤੱਕ ਸਾਰੇ ਹੀ ਪੰਜਾਬ ਦੇ ਖੇਤਰਾਂ ਦੇ ਵਿੱਚ ਵਧੀਆ ਮੀਂਹ ਪੈਂਦੇ ਹੋਏ ਦਿਖਾਈ ਦੇ।